ਕੀ ਮਸਲਾ ਜੀ?
ਮਸਲਾ ਬੜਾ ਗੰਭੀਰ ਹੈ ਜੀ। ਇਸ ਹੱਦ ਤੱਕ ਪੰਚਾਇਤ ਇਲੈਕਸ਼ਨ ਦੀ ਪ੍ਰਣਾਲੀ ਜਿਹੜੀ ਹੈ ਜਾਂ ਇਲੈਕਸ਼ਨ ਪ੍ਰਣਾਲੀ ਹੈ, ਉਹਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ। ਇਲੈਕਸ਼ਨ ਸ਼ਡਿਊਲ ਇੱਕ ਇਲੈਕਸ਼ਨ ਕਮਿਸ਼ਨ ਵੱਲੋਂ ਆਇਆ, ਜਿਹਦੇ ਤਹਿਤ ਨੋਮੀਨੇਸ਼ਨ ਫਾਈਲ ਕਰਨ ਦੀ ਆਖਰੀ ਤਰੀਕ 4 ਤਰੀਕ ਸੀ 3 ਵਜੇ ਤੱਕ। ਉਸ ਤੋਂ ਬਾਅਦ 5 ਤਰੀਕ ਇਤਰਾਜ਼ ਲੈਣ ਦੀ ਤਰੀਕ ਸੀ, ਆਬਜੈਕਸ਼ਨ ਲੈਣ ਦੀ ਤਰੀਕ ਸੀ, ਪੜਤਾਲ ਦੀ ਤਰੀਕ ਸੀ, ਸਕਰੂਟਨੀ ਦੀ ਤਰੀਕ ਸੀ। 5 ਤਰੀਕ 3 ਵਜੇ ਤੱਕ ਜਿਹਨੂੰ ਕੋਈ ਸ਼ਿਕਾਇਤ ਸੀ, ਜਿਹੜੀ ਕੋਈ ਆਬਜੈਕਸ਼ਨ ਸੀ, ਉਹ ਉਹਨਾਂ ਨੇ ਸੰਬੰਧਿਤ ਆਰਓ ਜਾਂ ਬੀਡੀਓ ਆਫਿਸ ਕੋਲੇ ਜਮ੍ਹਾਂ ਕਰਾਉਣੇ ਸੀ। ਉਸ ਤੇ ਰਿਪੋਰਟ ਲੈ ਕੇ ਸੰਬੰਧਿਤ ਅਫਸਰ ਤੋਂ ਤੇ 5 ਤਰੀਕ ਨੂੰ 5 ਵਜੇ ਤੱਕ ਲਿਸਟਾਂ ਫਾਈਨਲ ਲੱਗਣੀਆਂ ਸੀ। 5 ਤਰੀਕ ਰਾਤ 12 ਵਜੇ ਤੱਕ ਪਹਿਲਾਂ ਤਾਂ ਲਿਸਟਾਂ ਲਾਉਣ ਤੋਂ ਆਨਾਕਾਨੀ ਕੀਤੀ ਗਈ। ਜਦੋਂ ਲੋਕਾਂ ਵੱਲੋਂ ਪ੍ਰੈਸ਼ਰ ਪਾਇਆ ਗਿਆ, ਲੋਕ ਇਕੱਠੇ ਹੋਣ ਲੱਗੇ, 5 ਤਰੀਕ ਨੂੰ 12 ਵਜੇ ਲਿਸਟਾਂ ਲਾਈਆਂ ਗਈਆਂ। ਅੱਜ ਤੁਸੀਂ ਦੇਖ ਲਓ, 5 ਤਰੀਕ ਲੰਘ ਗਈ, 6 ਤਰੀਕ ਲੰਘ ਗਈ, ਅੱਜ 7 ਤਰੀਕ 1:45 ਵੱਜ ਗਏ ਹੈ ਦੁਪਹਿਰ ਦੇ। ਤੇ ਅੱਜ ਜਦੋਂ ਸਿੰਬਲ ਅਲਾਟਮੈਂਟ ਦਾ ਦਿਨ ਹੈ, ਕਾਗਜ਼ ਵਾਪਸ ਲੈਣ ਦਾ ਦਿਨ ਹੈ, ਤੇ ਅੱਜ ਵੀ ਪਟਵਾਰੀਆਂ ਤੋਂ ਤੇ ਸੈਕਟਰੀਆਂ ਤੋਂ ਰਿਪੋਰਟਾਂ ਲਿੱਤੀਆਂ ਜਾ ਰਹੀਆਂ ਅੱਜ ਦੀ ਤਰੀਕ 'ਚ, ਤੇ ਕਾਗਜ਼ ਰਿਜੈਕਟ ਕੀਤੇ ਜਾ ਰਹੇ ਆ। ਆ ਤੁਹਾਡੇ ਸਾਹਮਣੇ ਮੈਂ ਦਿਖਾਉਣਾ ਚਾਹਣਾ, ਮਚਾਕੀ ਖੁਰਦ ਦੀ ਪੰਚਾਇਤ ਹੈ ਜੀ ਇਹ ਸਰ, ਇਲੈਕਸ਼ਨ ਹੈ ਜਿਹੜੀ। ਯੋਗ ਅਯੋਗ ਉਮੀਦਵਾਰਾਂ ਦੀ ਲਿਸਟ, ਪਿੰਡ ਮਚਾਕੀ ਖੁਰਦ, ਆਰਓ ਸ਼੍ਰੀ ਅਮਰੀਕ ਸਿੰਘ, ਮੁੱਖ ਖੇਤੀਬਾੜੀ ਅਫਸਰ। ਆ ਜਿਹੜੇ ਸਾਰੇ ਜਿਹੜੇ ਯੋਗ ਹੋਏ ਆ, ਮਨਿੰਦਰ ਸਿੰਘ ਸਨ ਆਫ ਮੇਜਰ ਸਿੰਘ, ਸਰਪੰਚ ਦੇ ਕਾਗਜ਼ ਭਰੇ ਆ, ਜਨਰਲ ਯੋਗ। ਥੱਲੇ ਦਸਤਖਤ ਹੈ ਜੀ ਸਰਦਾਰ ਅਮਰੀਕ ਸਿੰਘ ਜੀ ਦੇ, 5/10/2024, ਚੀਫ ਐਗਰੀਕਲਚਰ ਅਫਸਰ ਸਾਹਿਬ ਦੇ। ਤੇ ਅੱਜ ਦੀ ਤਰੀਕ 'ਚ ਲਿਸਟ ਬਦਲ ਕੇ ਤੁਸੀਂ ਮਨਿੰਦਰ ਸਿੰਘ ਦੇ ਕਾਗਜ਼ ਰਿਜੈਕਟ ਕਰਕੇ ਅਨਅਪੋਜ਼ਡ ਬੰਦੇ ਬਣਾਉਣੇ ਚਾਹੁੰਦੇ ਹੋ, ਇਹ ਕਿਵੇਂ ਚੱਲੂਗਾ ਕੰਮ? ਮੈਂ ਕੱਲ ਵੀ ਬੇਨਤੀ ਕੀਤੀ ਅਫਸਰਾਂ ਨੂੰ, ਮੈਂ ਅੱਜ ਵੀ ਡੀਸੀ ਸਾਹਿਬ ਕੋਲ ਵੀ ਜਾ ਕੇ ਆਇਆ, ਸਾਰੇ ਅਫਸਰਾਂ ਕੋਲ ਜਾ ਕੇ ਆਇਆ। ਇੱਕ ਪਟਵਾਰੀ ਤੋਂ ਰਿਪੋਰਟ ਲਿੱਤੀ ਜਾ ਰਹੀ ਹੈ ਕਿ ਇਹਦਾ ਛੱਪੜ ਤੇ ਨਜਾਇਜ਼ ਕਬਜ਼ਾ ਹੈ, ਨਾ ਇਹਨਾਂ ਦਾ ਘਰ ਛੱਪੜ ਦੇ ਨੇੜੇ ਤੇੜੇ, ਪਿੰਡ ਦੇ ਵਿਚਾਲੇ ਰਹਿਣ ਵਾਲੇ ਹੈ। ਦੂਸਰੀ ਗੱਲ, ਚਲੋ ਜਿਹੜੀ ਗਲਤ ਰਿਪੋਰਟ ਬਣਾ ਰਿਹਾ ਉਹ ਇੱਕ ਵਿਸ਼ਾ ਉਹ ਹੈ। ਦੂਸਰੀ ਗੱਲ, ਜਿਹੜੀਆਂ ਵੀ ਰਿਪੋਰਟਾਂ ਬਣਨੀਆਂ ਸੀ, ਜਿਹੜੇ ਇਤਰਾਜ਼ ਆਉਣੇ ਸੀ, ਇਤਰਾਜ਼ਾਂ ਤੇ ਰਿਪੋਰਟਾਂ ਸਬਮਿਟ ਹੋਣੀਆਂ ਸੀ, ਉਹਦੀ ਤਰੀਕ 5 ਤਰੀਕ ਸੀ। ਉਦੋਂ ਬਾਅਦ ਤੁਸੀਂ ਪੜਤਾਲ ਤੋਂ ਬਾਅਦ ਸਾਰੀ ਇਹ ਲਿਸਟ ਲਾਈ ਆ, ਸਾਰੇ ਪਿੰਡਾਂ ਦੀ ਲੱਗੀ ਆ। ਵੇਖੋ ਤੁਸੀਂ, ਅਸੀਂ ਖੇਤੀਬਾੜੀ ਦਫ਼ਤਰ ਫਰੀਦਕੋਟ ਖੜੇ ਆ ਤੇ ਅੱਜ ਤੁਸੀਂ 7 ਤਰੀਕ ਨੂੰ 48 ਘੰਟਿਆਂ ਬਾਅਦ ਤੁਸੀਂ ਬੰਦੇ ਦੇ ਕਾਗਜ਼ ਰਿਜੈਕਟ ਕਰ ਦਿਓਗੇ। ਕਿਵੇਂ ਕਰੋਗੇ ਜੀ ਕਾਗਜ਼ ਰਿਜੈਕਟ? ਮੈਂ ਅਫਸਰ ਸਾਹਿਬਾਨਾਂ ਨੂੰ ਬੇਨਤੀ ਕਰਨੀ ਚਾਹਣਾ ਹੈ, ਜਿਹੜੇ ਮੈਂ ਹੈਰਾਨ ਹੈ ਪਹਿਲਾਂ ਤਾਂ ਐਮਐਲਏ ਸਾਹਿਬ ਤੇ, ਮੈਂ ਸਤਿਕਾਰ ਕਰਦਾ ਉਹਨਾਂ ਦਾ ਬੜਾ, ਪਰ ਜੇ ਮੈਂ ਆਪਦੇ ਪਿੰਡ ਦੀ ਚੋਣ ਲੜਨ ਦੀ ਹਿੰਮਤ ਨਹੀਂ ਰੱਖਦਾ ਤੇ ਫਿਰ ਮੈਂ ਹਲਕੇ ਦੀ ਨੁਮਾਇੰਦਗੀ ਕਰਨ ਦਾ ਮੇਰੇ ਕੋਲੇ ਕੀ ਅਧਿਕਾਰ ਹੈ?
ਆਪਦੇ ਪਿੰਡ ਦੀ ਚੋਣ ਦੇ ਵਿੱਚ ਕਾਗਜ਼ ਰਿਜੈਕਟ ਕਰਾ ਕੇ 2 ਦਿਨਾਂ ਬਾਅਦ ਤਰੀਕ ਟੱਪਣ ਦੇ ਤੁਸੀਂ ਸਰਪੰਚ ਬਣਾਉਣਾ ਚਾਹੁੰਦੇ ਹੋ। ਇੱਕ ਪਾਸੇ ਮੁੱਖ ਮੰਤਰੀ ਸਾਹਿਬ ਆਪਦੇ ਪਿੰਡ ਜਾਂਦੇ ਆ ਤੇ ਜਾ ਕੇ ਲੋਕਾਂ ਨੂੰ ਕਹਿੰਦੇ ਸਰਬਸੰਮਤੀਆਂ ਕਰੋ, ਪੰਚਾਇਤਾਂ ਦੀ ਇਲੈਕਸ਼ਨ 'ਚ ਗਲਤ ਨਹੀਂ ਹੋਣਾ ਚਾਹੀਦਾ ਕੰਮ। ਚਲੋ ਲੋਕਾਂ ਨੇ ਉਹਨਾਂ ਦੀ ਮੰਨੀ ਨਾ ਮੰਨੀ ਇੱਕ ਵੱਖਰੀ ਗੱਲ ਹੈ। ਦੂਜੇ ਪਾਸੇ ਉਸੇ ਮੁੱਖ ਮੰਤਰੀ ਦੇ ਪਾਰਟੀ ਦੇ MLA ਲੋਕਾਂ ਦੇ ਕਾਗਜ਼ ਰਿਜੈਕਟ ਕਰਾ ਕੇ ਸਾਰਾ ਡੈਮੋਕ੍ਰੈਟਿਕ ਪ੍ਰੋਸੈਸ ਨੂੰ ਡੀਰੇਲ ਕਰਕੇ ਤੇ ਉੱਥੇ ਬਣਾਉਣਾ ਚਾਹੁੰਦੇ ਆ ਸਰਪੰਚ ਆਪਦਾ। ਮੈਂ ਅਫਸਰ ਸਾਹਿਬਾਨਾਂ ਨੂੰ ਬੇਨਤੀ ਕਰਨੀ ਚਾਹੁੰਦਾ, ਸਪੈਸ਼ਲੀ RO ਸਾਹਿਬ ਨੂੰ ਬੇਨਤੀ ਕਰਨੀ ਚਾਹੁੰਦਾ, ਤੁਹਾਡੇ ਕੋਲੇ 5 ਤਰੀਕ 3 ਵਜੇ ਤੱਕ ਦਾ ਟਾਈਮ ਸੀ ਕੋਈ ਆਬਜੈਕਸ਼ਨ ਐਂਟਰਟੇਨ ਕਰਨ ਦਾ। ਅੱਜ 7 ਤਰੀਕ 1:45 ਮਿੰਟਾਂ, ਮੇਰੀ ਘੜੀ ਤੇ ਫੋਕਸ ਕਰ ਲਓ, 7 ਅਕਤੂਬਰ 1:45 ਮਿੰਟ ਹੋ ਗਏ ਹੈ। ਤੇ ਤੁਸੀਂ ਜੇ ਅੱਜ ਕਿਸੇ ਦਾ ਆਬਜੈਕਸ਼ਨ ਲੈ ਕੇ ਕੋਈ ਰਿਪੋਰਟ ਦੇ ਆਧਾਰ ਤੇ ਜੇ ਕਾਗਜ਼ ਰਿਜੈਕਟ ਕਰੋਗੇ ਤੇ ਫਿਰ ਸਭ ਨੂੰ ਹਾਈ ਕੋਰਟ ਦੀਆਂ ਪੌੜੀਆਂ ਚੜ੍ਹਨੀਆਂ ਪੈਣਗੀਆਂ। ਮੈਂ ਇਹਨਾਂ ਨੂੰ ਬੇਨਤੀ ਸਾਰਿਆਂ ਨੂੰ ਟੈਲੀਫੋਨ ਰਾਹੀਂ ਵੀ ਕੀਤੀ ਹੈ ਕਿ ਤੁਸੀਂ ਸਾਡੇ ਇਲਾਕੇ ਦੇ ਰਹਿਣ ਵਾਲੇ ਹੋ, ਇੱਕ ਦੂਜੇ ਦੇ ਮੂੰਹ ਮੱਥੇ ਸਾਰੇ ਜਾਣੇ ਲੱਗਦੇ ਆ, ਸਾਨੂੰ ਮਜਬੂਰ ਨਾ ਕਰੋ ਅਸੀਂ ਤੁਹਾਡੇ ਖਿਲਾਫ ਕੋਈ ਕਾਰਵਾਈ ਕਰੀਏ। ਸਾਡਾ ਕੇਸ ਆਲਰੇਡੀ ਹਾਈ ਕੋਰਟ ਦੇ ਵਿੱਚ ਹੈ। ਹਾਈ ਕੋਰਟ ਨੇ ਆਰਡਰਸ ਕੀਤੇ ਸੀ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੂੰ ਕਿ ਸਾਰੇ ਸਕਰੂਟਨੀ ਪ੍ਰੋਸੈਸ ਦੀ ਵੀਡੀਓਗ੍ਰਾਫੀ ਹੋਵੇ, ਜਿਹੜਾ ਅਫਸਰ ਵੀਡੀਓਗ੍ਰਾਫੀ ਨਹੀਂ ਕਰਦਾ ਉਹਦੇ ਖਿਲਾਫ ਹਾਈ ਕੋਰਟ ਕੇਸ ਲਿਆਂਦਾ ਜਾਵੇ। ਪਹਿਲੀ ਗੱਲ ਤਾਂ ਇਹਨਾਂ ਨੇ ਵੀਡੀਓਗ੍ਰਾਫੀ ਨਹੀਂ ਕੀਤੀ, ਉਸ ਵਿੱਚ ਵੀ ਜਾਵਾਂਗੇ। ਜੇ ਸਾਡੇ ਕਾਗਜ਼ ਰਿਜੈਕਟ ਕਰਨਗੇ ਗਲਤ ਅੱਜ ਦੀ ਤਰੀਕ 'ਚ, ਉਸ ਵਿੱਚ ਵੀ ਜਾਵਾਂਗੇ। ਅੱਜ ਅਫਸਰ ਕਹਿ ਰਹੇ ਜੀ ਕਿ 5 ਤਰੀਕ ਨੂੰ ਸਮਾਂ ਥੋੜਾ ਸੀ ਜੀ, ਕਹਿੰਦੇ ਇਸ ਕਰਕੇ ਸਮੇਂ ਨਾਲ ਆਬਜੈਕਸ਼ਨਸ ਨਹੀਂ ਆ ਸਕੀਆਂ। ਕੱਲੇ MLA ਦੇ ਪਿੰਡ ਵਾਸਤੇ ਥੋੜਾ ਸੀ? ਇੱਕ ਪਿੰਡ ਦੀ ਰਿਪੋਰਟ ਨਹੀਂ ਆ ਸਕੀ ਉਸ ਦਿਨ? ਰਿਪੋਰਟ ਆਈ ਹੈ, ਰਿਪੋਰਟ ਜਮ੍ਹਾਂ ਹੋਈ ਹੈ, ਤੁਸੀਂ ਕਾਗਜ਼ ਯੋਗ ਕਰਾਰ ਦਿੱਤੇ ਹੈ ਤੇ ਅੱਜ ਤੁਸੀਂ ਕਹਿ ਰਹੇ ਹੋ ਜੀ ਕਿ ਅਸੀਂ 48 ਘੰਟਿਆਂ ਬਾਅਦ ਲੈ ਲਈਆਂ। ਘੰਟਾ ਲੇਟ ਹੋ ਗਈ ਰਿਪੋਰਟ, ਚਲੋ ਮੰਨ ਲਈ, 2 ਘੰਟੇ ਲੇਟ ਹੋ ਗਈ, 4 ਘੰਟੇ ਲੇਟ ਹੋ ਗਈ, 7 ਤਰੀਕ ਹੋ ਗਈ ਅੱਜ। ਯਾਰ, ਅੱਜ ਤੁਸੀਂ ਨੋਮੀਨੇਸ਼ਨਸ ਵਿਡਰਾਅਲ ਦੀ ਤਰੀਕ ਹੈ ਤੇ ਤੁਸੀਂ ਸਿੰਬਲ ਅਲਾਟ ਕਰਨਾ ਹੈ ਤੇ ਅੱਜ ਤੁਸੀਂ ਇਹ ਕੰਮ ਕਰ ਰਹੇ ਹੋ। ਬੜੀ ਸ਼ਰਮ ਦੀ ਗੱਲ ਹੈ ਜੀ। ਮੈਂ ਅਫਸਰਾਂ ਨੂੰ ਸਭ ਨੂੰ ਬੇਨਤੀ ਕਰਦਾ, ਮੈਂ RO ਸਾਹਿਬ ਨੂੰ ਹੁਣ ਬੇਨਤੀ ਕਰਨ ਚੱਲਿਆ ਅੰਦਰ, ਹੱਥ ਜੋੜ ਕੇ ਬੜੀ ਸਿਨਮਰ, ਬੜੀ ਨਿਮਰਤਾ ਨਾਲ ਉਹਨਾਂ ਨੂੰ ਬੇਨਤੀ ਕਰਨ ਚੱਲਿਆ ਕਿ ਇਹ ਗਲਤ ਕੰਮ ਨਾ ਕਰੋ, ਕਿਉਂਕਿ ਕਾਨੂੰਨ ਸਭ ਵਾਸਤੇ ਬਰਾਬਰ ਹੈ। ਤੇ ਫਿਰ ਜਦੋਂ ਕਾਨੂੰਨ ਦੀ ਚੱਕੀ 'ਚ ਕਿਸੇ ਨੂੰ ਪੀਸਣਾ ਪਿਆ ਨਾ, ਬਰੀਕ ਬਹੁਤ ਪਿਸੂਗੀ, ਇਹ ਗੱਲ ਮੇਰੀ ਯਾਦ ਰੱਖਿਓ। ਧੰਨਵਾਦ।